ਏ ਅੱਜ ਅਸੀਂ ਇਸ ਵਿਸ਼ੇ ਦੇ ਇਕੱਠੇ ਹੋਏ ਆਂ ਸਾਡੇ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਉਹ ਲਗਭਗ ਇਸ ਗੱਲ ਤੋਂ ਦੁਖੀ ਆ ਔਰ ਲੋਕ ਸਾਰੇ ਪਿੰਡਾਂ ਦੇ ਦੁਖੀ ਆ ਵੀ ਜਿਹੜਾ ਆ ਜਿਹੜੇ ਟਿੱਪਰ ਲੰਘ ਰਹੇ ਆ ਜਿਹੜਾ ਰੁਕਿਆ ਵਾ ਇਹ ਟਿੱਪਰ ਲੰਘ ਰਹੇ ਆ ਇਹਨਾਂ ਨੇ ਸੜਕ ਤੋੜ ਦੇਣੀ ਆ ਮਸਾ ਹੀ ਸੜਕੇ 20 ਸਾਲ ਚ ਬਣੀ ਆ ਇਹਨਾਂ ਨੇ ਨੁਕਸਾਨ ਕਰਨਾ ਵਾ ਤੇ ਇਹ ਸੜਕ ਜਿਹੜੀ ਆ ਅਸੀਂ ਐਂ ਦੀ ਸਰਕਾਰ ਅੱਗੇ ਅਪੀਲ ਕਰਦੇ ਆਂ ਵੀ ਇਧਰ ਦੀ ਆਪਣਾ ਜਿਹੜਾ ਟਿੱਪਰ ਆ ਇਹ ਬੰਦ ਕਿਤੇ ਆਣ ਨਹੀਂ ਤੇ ਸਾਡੇ ਪਿੰਡਾਂ ਦੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ 15 ਸਾਲਾਂ ਦੇ ਵਿੱਚ ਕਿਸੇ ਨੇ ਇਹਦਾ ਸੜਕ ਦੀ ਸਾਰ ਨਹੀਂ ਲਈ ਲੋਕ ਬੜੇ ਤੰਗ ਰਹੇ ਸਾਰੇ ਪਿੰਡਾਂ ਦੇ ਕੋਈ ਸੜਕ ਬਣੀ ਆ ਇਹਨਾਂ ਟਿਪਰਾਂ ਫੇਰ ਨਹੀਂ ਰਹਿਣ ਦੇ ਤੇ ਆਪਣਾ ਇਹਦਾ ਜਿਹੜਾ ਧਿਆਨ ਕੀਤਾ ਜਾਵੇ ਕਿਹਾ ਜਾ ਸਕੇ ਤੇ ਸਾਡੀ ਸ਼ਿਰਕਤ ਦਾ ਬਜਾਹ ਜੇ ਇਹ ਪ੍ਰਸ਼ਾਸਨ ਪਾਸੋਂ ਅਸੀਂ ਬੇਨਤੀ ਕਰਦੇ ਹਾਂ ਜੀ ਮੈਂ ਨੰਦਾ ਜੀ ਉਤਾਰ ਸਿੰਘ ਹੈ ਜੀ ਕਹਿਣਾ ਅਸੀਂ ਸਗਵੀ ਖੜੇ ਆ ਹੈਵੀ ਰੋਡ ਤੋਂ ਜਿਹੜੀ ਆਪਣੇ ਪੱਤੀ ਨੂੰ ਜਾਂਦੀ ਆਸਲਾ ਥਾਣੀ ਛੜਕ 15 ਸਾਲ ਬਾਅਦ ਛੜਕ ਬਣੀ ਆ ਬਹੁਤ ਵਧੀਆ ਛੜਕ ਬਣੀ ਆ ਕੋੜਾ ਆਪਣੇ ਟਿਪਰਾ ਜਿਹੜੇ ਵੱਡੇ ਵੱਡੇ ਰੇਤਾਂ ਦੇ ਲੱਦੇ ਉਹ ਐਂ ਦੀ ਲੰਘ ਰਹਿਆ ਅਸੀਂ ਉਹਨਾਂ ਨੂੰ ਮੰਗ ਕਰਦੇ ਆ ਕਿ ਵੀ ਨਿੱਕੇ ਕਹੇ ਵੀ ਹੋਰ ਵਾਹਨ ਨੂੰ ਰੋਕਣੀ ਹੈਗੀ ਸਿਰਫ ਜਿਹੜੇ ਟਿਪਰ ਵੱਡੇ ਆ ਰੇਤਾਂ ਦੇ ਭਰੇ ਚਾਹੇ ਹੋਰ ਓਵਰਲੋਡ ਕੀਤੀ ਜਾਂਦੀਆਂ ਉਹਨਾਂ ਨੇ ਬੇਨਤੀ ਕਰਦੇ ਆ ਵੀ ਸਾਡੇ ਸੜਕ ਵਧੀ ਰਹਿਣ ਤੋਂ 15 ਸਾਲ ਬਾਅਦ ਸਾਨੂੰ ਮਾਹੀ ਛੜਕ ਦਾ ਵਧੀਆਂ ਮਿਲੀ ਆ ਸਾਰੇ ਪਿੰਡਾਂ ਵਾਲੇ ਹੀ ਇਸੇ ਕੰਮ ਨੂੰ ਅੱਜ ਅਸੀਂ ਇਕੱਠੇ ਹੋਏ ਆ ਸਾਰੇ ਪਿੰਡਾਂ ਦਾ ਸੋਖਿਆ ਜੇ ਇਹ ਸੜਕ ਟੁੱਟ ਜਾਂਦੀ ਆ ਸਾਨੂੰ ਸਾਰਿਆਂ ਨੂੰ ਹੀ ਤਕਲੀਫ ਆਉਂਦੀ ਆਦਰ ਮੇ ਸਿੰਘ ਜੀ ਕਹਿਣਾ ਚਾਹੁੰਦੇ ਆ ਜੀ ਇਹ ਸੰਗਵਾ ਤੋਂ ਪੱਟੀ ਨੂੰ ਸੜਕ ਜਿਹੜੀ ਜਾਂਦੀ ਆ ਇਹ ਪਿਛਲੇ 15 ਸਾਲਾਂ ਦਾ ਟੁੱਟੀ ਸੀ ਤੇ ਮਸਾਂ ਹੀ ਬਣੀ ਆ 2 ਸਾਲ ਦੇ ਧਰਨੇ ਲੱਗਣ ਤੋਂ ਬਾਅਦ ਜੀ ਤੇ ਇਹਦੇ ਤੇ ਵੱਡੇ ਵੱਡੇ ਟਿਪਰ ਲੰਘਦੇ ਆ ਜੋ ਓਵਰਲੋਡ ਗੱਡੀਆਂ ਲੰਘਦੀਆਂ ਵਾਂ ਉਹਨਾਂ ਨੂੰ ਰੋਕਿਆ ਜਾਵੇ ਤੇ ਇਹੋ ਸਾਡਾ ਮਸਲਾ ਜੀ ਗੁਰਮੀ ਸਿੰਘ ਜੀ ਕੀ ਕੰਨਾ ਜਾਓਗਾ ਜੀ ਅਸੀਂ ਅੱਜ ਇਸ ਮਸਲੇ ਤੇ ਇਕੱਠੇ ਹੋਏ ਆਂ ਜੀ ਇਹ ਜਿਹੜੀ ਰੋਡ ਆ ਸੰਗਵਾ ਤੋਂ ਪੱਟੀ ਨੂੰ ਜਾਂਦੀ ਆ ਜੀ ਇਹ ਬੜੇ ਹੀ ਛਦਸ਼ ਤੇ ਧਰਨੇ ਲਾ ਲਾ ਅਸੀਂ ਇਹ ਰੋਡ ਬਣਾਈ ਆ ਕੈਪਟਨ 라ਜੀ ਸਿੰਘ ਭੁੱਲਰ ਨੇ ਬਣਾਈਆਂ ਰੋੜੇ ਤੇ ਹੁਣ ਅਸੀਂ ਇਹ ਮੰਗ ਕਰਦੇ ਆਂ ਵੀ ਜਿਹੜੇ ਓਵਰ ਲੋਡ ਟਰਾਲੇ ਆ 25 30 ਟਨ 35 35 ਟਨ ਜਿਹੜੇ ਆ ਰਹੇ ਆ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆਂ ਵੀ ਇਹ ਜਿਹੜੇ ਟਿਪਰ ਆ ਇਹ ਆਪ ਤੇ ਜਿਹੜਾ ਮੇਨ ਰੋਡ ਆ ਉਧਰ ਦੀ ਇਜਾਜ਼ਤ ਜਾਣ ਇਧਰ ਦੀ ਅਸੀਂ ਕਹਿੰਦੇ ਆ ਵੀ ਇਹ ਨੁਕਸਾਨ ਫੇਰ ਹੋ ਗਿਆ ਤੇ ਅੱਗੇ 15 ਸਾਲਾਂ ਬਾਅਦ ਸ਼ੁਰੂ ਸੁਣੀ ਗਈ ਆ ਤੇ ਫੇਰ 2-4 ਸਾਲ ਪਿੱਛੇ ਲਮਕਾਂਗੇ ਧਰਨੇ ਲਾਵਾਂਗੇ ਫੇਰ ਇਹ ਛੜਕਬਾਨੀ ਆ ਅਸੀਂ ਇਹੋ ਬੇਨਤੀ ਕਰਦੇ ਆ ਵੀ ਇਹ ਜਿਹੜੇ ਓਵਰਲੋਡ ਐਂ ਦੀ ਟਿਪਰਾਂ ਟਰਾਲੇ ਆਉਂਦੇ ਆ ਨਾ ਉਹ ਨਾ ਆਏ ਧੰਨਵਾਦ ਜੀ ਦਾ ਨਾਮ ਆ ਜੀ ਸਰਮਣ ਸਿੰਘ ਪਿੰਡ ਤੋਂਗ ਤੋਂ ਸਰਪੰਚ ਆ ਜੀ ਮੈਂ ਕਿਹੜੇ ਵਿਸ਼ੇ ਦੇ ਇਕੱਠੇ ਹੋਏ ਜੇ ਅਸੀਂ ਅੱਜ ਇਸ ਵਿਸ਼ੇ ਦੇ ਇਕੱਠੇ ਹੋਏ ਆ ਕਿ ਜੋ ਸਾਡਾ ਇਹ ਰੋੜਾ ਜਾਨਕੀ ਪਿੰਡ ਸੰਗਵਾ ਤੋਂ ਸਿੱਧਾ ਪਗੂਪੁਰ ਵਾਇਆ ਹੁੰਦਾ ਆ ਪੱਟੀ ਨੂੰ ਜਾਂਦਾ ਵਾ ਇਹ ਅੱਜ ਤੋਂ 15 ਸਾਲ ਟ੍ਰੈਕਟਰ ਇਹ ਰੋੜ ਦੀ ਬਹੁਤ ਜਿਆਦਾ ਜਾਨਕੀ ਹਾਲਤ ਖਸਤਾ ਰਹੀ ਸੀ ਤੇ ਚਲੋ ਬੜਿਆ ਵਧੀਆ ਸਰਕਾਰ ਆਈ ਸਰਦਾਰ ਲਾਲਜੀ ਸਿੰਘ ਭੁੱਲ ਨੇ ਉਹਦੀ ਮਿਹਨਤ ਸਦਕਾ ਇਹ ਬਹੁਤ ਸੋਹਣਾ ਰੋੜ ਜਾਨਕੀ ਜਿਹੜੇ ਕੋਈ 15 20 ਪਿੰਡ ਇਹ ਜਾਨਕੀ ਵਾਇਆ ਜਾਂਦੇ ਆ ਤੇ ਬਹੁਤ ਸੋਹਣਾ ਰੋੜੇ ਬਣ ਗਿਆ ਵਾ ਪਰ ਕਾਰਨ ਇਹ ਹੈ ਕਿ ਜਿਹੜਾ ਨਸ਼ਹਿਰੇ ਵਾਲਾ ਟੂਲਪਲਾਜਾ ਵਾ ਉਹ ਤੋਂ ਟੂਲਪਲਾਜੇ ਦੇ ਜਿਹੜੇ ਓਵਰਲੋਡ ਟ੍ਰੱਕ ਆ ਉੱਥੋਂ ਯਾਨੀ ਕਿ ਉਹ ਟੂਲ ਬਚਾਉਂਦਾ ਕਰਕੇ ਸਾਡੇ ਰੋਡ ਨੂੰ ਯਾਨੀ ਕਿ ਹਾਲਤ ਖਸਤਾ ਕਰੀ ਜਾਂਦੇ ਆ ਇੱਕ ਦੂਜੇ ਜਗ੍ਹਾ ਤੋਂ ਰੋਡ ਆਡਾ ਇਹ ਟੁੱਟ ਵੀ ਗਿਆ ਵਿੱਚੋਂ ਥੋੜੇ ਥੋੜੇ ਯਾਨੀ ਕਿ ਓਵਰਲੋਡ ਜਦੋਂ ਗੱਡੀਆਂ ਜਾਂਦੀਆਂ ਵਾ ਉਹਦਾ ਕਰਕੇ ਰੋਡ ਉਹ ਜਗ੍ਹਾ ਤੋਂ ਵਹਿ ਗਿਆ ਵਾ ਤੇ ਚਲੋ ਅਸੀਂ ਇਹੀ ਸਰਕਾਰ ਗਾੜੀ ਮੰਗ ਕਰਦੇ ਆ ਕਿ ਜਿਹੜਾ ਇਹ ਰੋਡ ਬਾਰੇ ਸਾਡਾ ਯਾਨੀ ਕਿ ਇਹਨੂੰ ਸੇਵ ਰੱਖਿਆ ਜਾਵੇ ਕਿ ਜਿਹੜੇ ਓਵਰਲੋਡ ਟਰਾਲੇ ਜਾਂਦੇ ਆ ਉਹਨਾਂ ਨੂੰ ਇਹ ਰੋਡ ਤੋਂ ਜਾਣ ਤੋਂ ਡੱਕਿਆ ਜਾਵੇ ਕਿਉਂਕਿ ਇਸ ਤੋਂ ਪੱਟੀ ਮੋਰਥਾਣੀ ਵਾਇਆ ਵੀ ਹੈਗਾ ਉਹਦੀ ਵੀ ਓਵਰਲੋਡ ਯਾਨੀ ਕਿ ਵੱਡੇ ਰੋਡ ਬਣਿਆ ਜਾ ਸਕਦੇ ਆ ਤੇ ਨਹੀਂ ਤੇ ਹਰੀਆਂ ਥਾਣੀ ਵੀ ਜਾ ਸਕਦੇ ਆ ਪਰ ਇਹ ਰੋਡ ਜਿਹੜਾ ਆਡਾ ਆਮ ਲੋਕਲ ਪਿੰਡਾਂ ਲਈ ਟ੍ਰੈਕਟਰ ਟਰਾਲੀ ਲਈ ਯਾਨੀ ਕਿ ਉਹ ਛੋਟੇ ਵਾਣਾਂ ਲਈ ਬਹੁਤ ਸੋਹਣਾ ਰੋਡ ਬਣਿਆ ਵਾ ਤੇ ਅਸੀਂ ਇਹ ਆਪਦੇ ਰੋਡ ਨੂੰ ਸੇਵ ਰੱਖਣਾ ਚਾਹੁੰਦੇ ਆ ਬਸ ਇਹੀ ਸਰਕਾਰ ਗਾੜੀ ਮੰਗ ਕਰਦੇ ਆ ਕਿ ਇਹਨੂੰ ਕਿਸੇ ਤਰ੍ਹਾਂ ਵੀ ਇਹ ਪ੍ਰਬੰਧ ਕੀਤਾ ਜਾਵੇ ਕਿ ਜੋ ਹੈਵੀ ਲੋਡ ਇਹ ਰੋਡ ਥਾਣੀ ਨਾ ਜਾਵੇ ਗਵਿੰਦਰ ਸਿੰਘ ਨੰਬਰਦਾਰ ਪਿੰਡ ਸੰਗਵਾ ਅਸੀਂ ਇਸ ਸੰਬੰਧ ਵਿੱਚ ਸਾਧਿਆ ਜਨਾਂ ਨੇ ਇਕੱਤਰ ਹੋਏ ਆ ਪਿੰਡ ਦੇ ਸਰਪੰਚ ਪੰਚ ਮੋਦਬਾਰ ਸੋ ਲਾਗੇ ਲੱਗ ਜੋ ਪੱਗੂਪੁਰ ਤੋਂ ਲਾਕੇ ਆਸਨਾ ਦੇ ਸਰਪੰਚ ਪਾਂਕੇ ਜੋਤੀਸ਼ਾ ਦੇ ਹੋਰ ਵੀ ਮੇਰੇ ਜਿੰਨਾਂ ਜਿੰਨਾਂ ਦੇ ਆਗੂਆਂ ਨੇ ਮੈਂ ਨਾਮ ਬੋਲਾਂ ਤੇ ਵੀਡੀਓ ਬਹੁਤ ਵੱਡੀ ਹੋਊਗੀ ਅਸੀਂ ਇਹ ਸੜਕ ਦੇ ਸੰਬੰਧ ਵਿੱਚ ਇਕੱਠੇ ਹੋਏ ਆ ਕਿ ਬੜੀਆਂ ਮੁਸ਼ਕਲਾਂ ਨਾਲ ਇਹ ਸੜਕ ਨੂੰ ਅਸੀਂ ਬਣਵਾਇਆ ਸੀ ਇਹਦੇ ਅਸੀਂ ਨਗਰ ਸੰਗਵਾ ਦੇ ਪੱਗੂਪੁਰ ਆਸਲ ਨੇ ਹੋਰ ਨਾਲ ਪਿੰਡਾਂ ਨੇ ਜਾ ਕੇ ਐਸਟੇਮ ਸਾਹਿਬ ਦੇ ਅੱਗੇ ਧਰਨਾ ਰੱਖ ਕੇ ਤੇ 11 ਮਹੀਨੇ ਇਸ ਸੰਘਰਸ਼ ਨੂੰ ਲੜ ਕੇ ਤੇ ਸੜਕ ਨੂੰ ਕਾਮਯਾਬ ਕਰਾਇਆ ਸੀ ਹੁਣ ਮੇਰੀ ਟਰੱਕਾਂ ਵਾਲਿਆਂ ਨੂੰ ਇਹ ਅਪੀਲ ਕੀਤੀ ਜਾਂਦੀ ਆ ਕਿ ਜਿਹੜੇ ਅਮਰਸਰ ਤੋਂ ਬਠਿੰਡੇ ਨੂੰ ਸਿੱਧੇ ਜਾਂਦੇ ਆ ਉਹ ਓਵਰਲੋਡ ਹੋ ਕੇ ਟਰੱਕ ਜਾਂਦੇ ਆ ਆਪਣਾ ਟੂਲ ਪਹ ਲੈ ਜਾ ਬਚਾਉਣ ਦੀ ਖਾਤਰ ਇਹ ਸੜਕ ਤੇ ਆ ਕੇ ਇਹ ਸੜਕ ਦੀ ਜਿਹੜੀ ਆ ਆ ਗਈ ਆ ਸੜਕ ਨੂੰ ਤੋੜ ਰਿਆ ਤੇ ਰਾਤ ਨੂੰ ਤਾਰਾਂ ਵੀ ਸਾਡੀਆਂ ਤੋੜ ਜਾਂਦੇ ਆ ਤੇ ਬੜੀ ਸਾਨੂੰ ਝੋਣਿਆਂ ਦੇ ਵਿੱਚ ਮੁਸ਼ਕਲ ਹੁੰਦੀ ਆ ਜਾਇਜ਼ ਰਿਆ ਸਾਨੂੰ ਲੜਨਾ ਪੈਂਦਾ ਮੈਂ ਇੰਨਾ ਕਹਿੰਦਾ ਕਿ ਮਾਦਾ ਜਾਜਕਾਂ ਵਾਇਬਰ ਜਿੱਕਾ ਕਲਸਾ ਵਾ ਇੱਕ ਗੱਟ ਵਾਲੇ ਤੇ ਮੈਂ ਵੀਰੇ ਇਹ ਪਿੰਡ ਕਟਾ ਡਾ ਪੱਗੂਪੁਰ ਜੀ ਮਸਲਾ ਜ ਇਕੱਠੇ ਹੋਇਆ ਮਸਲਾ ਆ ਜੀ ਜਿਹੜਾ ਪੱਟੀ ਤੋਂ ਸਿੰਘ ਵਾਲਾ ਰੋਡ ਆ ਇਸ ਮਸਲੇ ਦੇ ਵਿੱਚ ਇਹ ਰੋਡ ਅਸੀਂ ਮਸਾਂ ਹੀ ਜਿਹੜੇ 15 20 ਪਿੰਡ ਲੋਕਲ ਆ ਜਿਹੜੇ ਇਹਨਾਂ ਨੇ ਧਰਨੇ ਲਾ ਕੇ ਐਸ ਡੀ ਐਮ ਦਫਤਰੀ ਮਸਾਂ ਹੀ ਬੜਵਾਇਆ ਹੁਣ ਓਵਰ ਲੋਡ ਜਿਹੜੇ ਟਰਾਲੇ ਆ ਬਹੁਤ ਨੰਗਦੇ ਆ ਸਾਨੂੰ ਪਰੇਸ਼ਾਨੀ ਇਹ ਗਾ ਆਉਣੀ ਆ ਵੀ ਰੋਡ ਜਿਹੜੇ ਇਹ ਫੇਰ ਟੁੱਟ ਜਾਣਾ ਪਹਿਲਾਂ ਵੀ ਰੋਡ ਟੁੱਟਾ ਸੀ ਇਨਸੀਡੈਂਟ ਬਹੁਤ ਹੋਏ ਬਹੁਤ ਮੌਤਾਂ ਹੋਈਆਂ ਬੱਚਿਆਂ ਦੀਆਂ ਅਸੀਂ ਇਸ ਕਰਕੇ ਆਨੇ ਆ ਵੀ ਇਹ ਰੋਡ ਜਿਹੜਾ ਵੀ ਬਚ ਸਕੇ ਜਿਹੜਾ ਉਸਵੇਂ ਵਾਲਾ ਟੂਲਪਲਾਜ ਆ ਬਚਾਉਣ ਦੀ ਖਾਤਰ 20 25 25000 ਰੁਪਇਆ ਬਚਾਉਣ ਦੀ ਖਾਤਰ ਟਰਾਲਿਆਂ ਵਾਲੇ ਜਿਹੜੇ ਓਵਰਲੋਡ ਲੈ ਕੇ ਦੀ ਲੰਘਦੇ ਆ ਵੀ ਇਹ ਬੰਦ ਕੀਤਾ ਜਾਵੇ ਕਿੰਨਾ ਕੋ ਪਿੰਡ ਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਹਾਂਜੀ ਪਿੰਡ ਵਾਸੀਆਂ ਨੂੰ ਕਿੰਨਾ ਕੋ ਮੁਸ਼ਕਲਾਂ ਦਾ ਸਾਹਮਣਾ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਕੇ ਜੀ ਰੋਡ ਬਣਾਇਆ ਹੁਣ ਫਿਰ ਅਸੀਂ ਆਵੇ ਸਾਰੇ ਪਿੰਡ ਇਕੱਠੇ ਹੋਏ ਆ ਇਸੇ ਕਰਕੇ ਵੀ ਓਵਰਲੋਡ ਟਰਾਲੇ ਜਿਹੜੇ ਬੰਦ ਕੀਤੇ ਜਾਣ ਕਿਉਂਕਿ ਅੱਗੇ ਬਹੁਤ ਮੁਸ਼ਕਲ ਨਾਲ ਅਸੀਂ ਇਹ ਰੋਡ ਬਣਵਾਇਆ ਸੀ ਧਰਨੇ ਲਾ ਲਾ ਕੇ ਧੰਨਵਾਦ ਜੀ